ਬੋਲ ਜ਼ਬਾਨ ਸੇ, ਤੀਰ ਕਮਾਨ ਸੇ, ਜਿਸਮ ਜਾਨ ਸੇ, ਤਿੰਨੇ ਚੀਜ਼ਾਂ ਅਗਰ ਨਿਕਲ ਜਾਣ ਤੇ ਕਦੇ ਵਾਪਸ ਨਹੀਂ ਆਉਂਦੀਆਂ।
ਬਿਲਕੁਲ।
ਇਸ ਕਰਕੇ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ ਕਿ ਮੈਂ ਕਹਿ ਕੀ ਰਿਹਾ।
ਹਾਂਜੀ, ਔਰ ਉਹ ਸਾਫ਼ ਸੁਥਰੀ ਕਾਮੇਡੀ ਤੁਹਾਡੇ ਲਾਈਵ ਸ਼ੋਜ਼ 'ਚ ਦਿਖਦੀ ਵੀ ਹੈ ਔਰ ਵਧੀਆ ਵੀ ਚੱਲਦੀ ਹੈ ਔਰ ਅ, ਤੁਹਾਡੀ ਜੋੜੀ ਨੂੰ ਪਸੰਦ ਵੀ ਕੀਤਾ ਜਾਂਦਾ, ਮੈਡਮ ਤੁਹਾਡੇ ਨਾਲ ਹੁੰਦੇ ਨੇ ਉਹਨਾਂ।
ਜੀ ਬਿਲਕੁਲ ਜੀ, ਕਵਿਤਾ ਭੱਲਾ ਤੇਰਾਂ ਚੌਦਾਂ ਸਾਲ ਤੋਂ ਮੇਰੇ ਨਾਲ ਕੰਮ ਕਰ ਰਹੀ ਹੈ ਔਰ ਅੱਛੀਆਂ ਪਰਫਾਰਮੈਂਸਾਂ ਸਾਡੀਆਂ, ਜਿੱਥੇ ਵੀ ਜਾਂਦੇ ਹਾਂ ਇੱਕ ਫੈਮਿਲੀ ਮਾਹੌਲ ਬਣ ਜਾਂਦਾ ਔਰ ਬੜਾ ਲੋਕੀ ਪਿਆਰ ਕਰਦੇ, ਇਸ ਗੱਲ ਦਾ ਬਹੁਤ ਸਾਨੂੰ ਫਕਰ ਹੈ।
ਹੂੰ। ਹੂੰ। ਹੂੰ।
ਔਰ ਮੈਂ ਅਕਸਰ ਦੱਸਦਾ ਹੁੰਦਾ, ਕਈ ਵਾਰੀ ਅਸੀਂ ਜਿੱਦਾਂ ਬੈਰੀਅਲ ਤੋਂ ਲੰਘਦੇ ਹਾਂ ਅਤੇ ਉਹ ਸਾਡੇ ਕੋਲ ਬੈਰੀਅਲ ਨਹੀਂ ਲੈਂਦੇ।
ਹੂੰ। ਹੂੰ, ਅੱਛਾ।
ਉਹਦਾ ਰੀਜ਼ਨ ਕੋਈ ਗੱਲ ਪੰਜਾਹ ਸੌ ਰੁਪਏ ਦੀ ਨਹੀਂ ਹੈ, ਉੱਥੇ ਪਤਾ ਲੱਗਦਾ ਅਸੀਂ ਕੁਛ ਕਮਾਇਆ, ਅਸੀਂ ਕੁਛ ਕਮਾਇਆ।
ਹਾਂ। ਹਾਂ।
ਜਦੋਂ ਆਹ ਬੈਰੀਅਲ ਹਟਾ ਕੇ ਆਓ ਆਓ ਭਾਜੀ ਆ ਗਏ, ਭੋਟੂ ਸ਼ਾਹ ਜੀ ਆ ਗਏ, ਲੰਘਾਓ ਲੰਘਾਓ, ਔਰ ਬੈਰੀਅਲ 'ਤੇ ਪਰੇ ਲਿਜਾ ਕੇ ਭਾਜੀ ਇੱਕ ਮਿੰਟ ਰੁਕਿਓ ਅਸੀਂ ਫੋਟੋਆਂ ਖਿਚਾਉਣੀਆਂ, ਬੜਾ ਫਕਰ ਮਹਿਸੂਸ ਹੁੰਦਾ ਵੀ ਅਸੀਂ ਕੁਛ ਕਮਾਇਆ।
ਹੂੰ।